ਮੇਨ ਜਿਹੜੀ ਟਾਹਲੀ ਹੈ ਬਾਬਾ ਸ੍ਰੀ ਚੰਦ ਜੀ, ਉਹ ਬਾਬਾ ਸ੍ਰੀ ਚੰਦ ਨੇ ਦਾਤਨ ਕਰਕੇ ਗੱਡੀ ਸੀ ਉਸ ਸਮੇਂ, ਉਹ ਹਰੀ ਹੋਈ ਆ ਤੇ ਨਾਲ ਹੀ ਇੱਕ ਛੋਟਾ ਜਿਹਾ ਥੰਮ ਆ, ਉਹਨੂੰ ਚੌਥਾ ਤਾਪ ਆਂਹਦੇ ਆ। ਉਹਦੇ ਨਾਲ ਬਾਬਾ ਸ੍ਰੀ ਚੰਦ ਨੇ ਬੁਖਾਰ ਬੱਧਾ ਸੀ। ਜਿੰਨਾ ਮਰਜ਼ੀ ਪੁਰਾਤੇ ਤੋਂ ਪੁਰਾਤਨ ਬੁਖਾਰ ਹੋਵੇ, ਅੱਜ ਵੀ ਮਿੱਠੀਆਂ ਰੋਟੀਆਂ, ਦੋ ਪ੍ਰਸ਼ਾਦੇ, ਪੰਜ ਪ੍ਰਸ਼ਾਦੇ ਤੁਸੀਂ ਮਹਾਰਾਜ ਦੇ ਚਰਨਾਂ 'ਚ ਸੁੱਖੋ ਤੇ ਸਾਧ ਸੰਗਤ ਜੀ ਬੁਖਾਰ ਜਿਹੜਾ ਲੱਥ ਜਾਂਦਾ।
ਬਾਬਾ ਜੀ, ਜਿਵੇਂ ਦੂਜਾ, ਤੀਜਾ, ਚੌਥਾ, ਮਤਲਬ ਇਹ
ਇਹ ਚੌਥਾ ਉਸ ਸਮੇਂ ਅਸੀਂ ਪੁੱਛਿਆ ਸੀ ਮਹਾਂਪੁਰਸ਼ਾਂ ਨੂੰ, ਉਹ ਆਂਹਦੇ ਸੀ ਵੀ ਜਦੋਂ ਸੰਗਤਾਂ ਆਉਂਦੀਆਂ ਸੀ ਨਾ ਬਾਬਾ ਸ੍ਰੀ ਚੰਦ ਉਸ ਸਮੇਂ ਮਿਲਣ ਵਾਸਤੇ, ਜਿੱਦਾਂ ਹੁਣ ਵੀ ਸੰਗਤਾਂ ਆਈਆਂ ਨੇ, ਤੇ ਉਹ ਆਂਹਦੇ ਜਿਹਨੂੰ ਚੌਥਾ ਬੁਖਾਰ ਚੜ੍ਹ ਜਾਂਦਾ ਤੇ ਉਹ ਸਰੀਰ ਛੱਡ ਜਾਂਦਾ ਹੈ। ਉਹ ਸਾਰੇ ਨਿੰਮੋ ਝਾਣੇ ਹੋਏ ਤੇ ਇੱਕ ਦਿਨ ਬਾਬਾ ਜੀ ਆਂਹਦੇ ਵੀ ਤੁਹਾਡੇ ਚਿਹਰੇ ਬੜੇ ਉਦਾਸ ਆ, ਕੀ ਗੱਲ ਆ, ਤੁਸੀਂ ਕੂੰਦੇ ਬੋਲਦੇ, ਕੀ ਗੱਲ ਆ? ਉਹਨਾਂ ਚੋਂ ਸੰਗਤਾਂ ਦੇ ਇੱਕ ਜਣਾ ਉੱਠਿਆ, ਉੱਠ ਕੇ ਕਿਹਾ, ਮਹਾਰਾਜ ਸਾਨੂੰ ਹੋਰ ਕੋਈ ਚਿੰਤਾ ਨਹੀਂ, ਸਾਨੂੰ ਇੱਕ ਬੁਖਾਰ ਆਉਂਦਾ ਵਾ, ਉਹ ਜਿਹੜੇ ਜੀਅ ਨੂੰ ਚਾਰ ਦਿਨ ਚੜ੍ਹ ਜਾਂਦਾ ਨਾ, ਚੌਥੇ ਦਿਨ ਉਹਦੀ ਮਿਤਰਕ ਹੋ ਜਾਂਦੀ ਆ, ਉਹ ਬਚਦਾ ਨਹੀਂ, ਸਾਨੂੰ ਉਹਨੇ ਬੜਾ ਤੰਗ ਕੀਤਾ। ਉਸ ਸਮੇਂ ਬਾਬਾ ਸ੍ਰੀ ਚੰਦ ਨੇ ਉਹ ਟਾਹਲੀ ਦੇ ਨਾਲ ਬੰਨ੍ਹਤਾ, ਆਂਦਾ ਵੀ ਭਗਤਾ ਅੱਜ ਤੋਂ ਬਾਅਦ ਕਿਸੇ ਨੂੰ ਤੰਗ ਨਹੀਂ ਕਰਨਾ। ਉਸੇ ਬੁਖਾਰ ਦੇ ਨਾਲ ਫਿਰ ਬਾਬਾ ਸ੍ਰੀ ਚੰਦ ਨੇ ਕੀਲਤਾ ਵੀ ਅੱਜ ਤੋਂ ਬਾਅਦ ਕਿਸੇ ਨੂੰ ਬੁਖਾਰ ਇੱਦਾਂ ਦਾ ਨਹੀਂ ਹੋਊਗਾ। ਜੇ ਕੋਈ ਮਹੀਨਾ, ਦੋ ਮਹੀਨੇ ਜਾਂ ਸਾਲ ਨਿੱਕਾ ਨਿੱਕਾ ਬੁਖਾਰ ਨਹੀਂ ਹਟਦਾ, ਉਹ ਤੁਸੀਂ ਇੱਥੇ ਆਣ ਕੇ ਮੱਥਾ ਟੇਕੋ ਤੇ ਬੁਖਾਰ ਸਾਧ ਸੰਗਤ ਜੀ ਲੱਥਦਾ।
ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਪੱਖੋਂ ਵਿੱਚ, ਜਿੱਥੇ ਗੁਰਦੁਆਰਾ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ। ਸੋ ਬਾਬਾ ਜੀ ਸਾਡੇ ਨਾਲ ਨੇ, ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਜਿਹੜਾ ਸਥਾਨ ਹੈ ਗੁਰੂ ਨਾਨਕ ਦੇਵ ਜੀ ਦੇ ਵੱਡੇ ਲੜਕੇ ਬਾਬਾ ਸ੍ਰੀ ਚੰਦ ਜੀ ਤੇ ਛੋਟੇ ਬੇਟੇ ਬਾਬਾ ਲਖਮੀ ਚੰਦ ਜੀ ਦਾ ਸਥਾਨ ਹੈ। ਇਸੇ ਸਥਾਨ ਤੇ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਸਹੁਰਾ ਸਾਹਿਬ ਸੀ ਨਾ ਮੂਲਚੰਦ ਖੱਤਰੀ, ਉਸ ਸਮੇਂ ਤੇ ਪਟਵਾਰੀ ਲੱਗੇ ਦੇ ਇਸ ਸਥਾਨ ਤੇ। ਤੇ ਇਹ ਫਿਰ ਆਪਣੇ ਨਾਨਕਿਆਂ ਦੀ ਢੇਰੀ ਦੇ ਬਾਬਾ ਸ੍ਰੀ ਚੰਦ ਤੇ ਲਖਮੀ ਚੰਦ ਜੀ ਆਏ ਆ। ਇਸੇ ਸਥਾਨ ਤੇ ਜਿੱਥੇ ਮੰਦਿਰ ਬਣਿਆ, ਇੱਥੇ ਬਾਬਾ ਸ੍ਰੀ ਚੰਦ ਜੀ ਨੇ ਲੰਮੀ ਬਾਂਹ ਕਰਕੇ ਆਪਣੇ ਭਤੀਜੇ ਧਰਮ ਚੰਦ ਨੂੰ ਲਾਇਆ।
ਬਾਬਾ ਜੀ, ਇਹ ਮੰਦਿਰ ਜਿਹੜਾ ਉਸ ਜਗ੍ਹਾ ਤੇ ਬਣਿਆ?
ਹਾਂਜੀ, ਉਸੇ ਜਗ੍ਹਾ ਤੇ ਬਣਿਆ। ਤੇ ਇੱਧਰ ਜਿਹੜਾ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਇੱਧਰ ਛੋਟੇ ਭਰਾਤਾ ਲਖਮੀ ਚੰਦ ਜੀ ਰਹਿੰਦੇ ਤੇ ਲਖਮੀ ਚੰਦ ਜੀ ਇੱਧਰ ਰਹਿੰਦੇ ਸੀ ਤੇ ਉਹਨਾਂ ਦੀ ਸ਼ਾਦੀ ਹੋ ਚੁੱਕੀ ਸੀ ਉਸ ਸਮੇਂ ਦੇ। ਉਹਨਾਂ ਕੀ ਕੀਤਾ ਵੀ ਇੱਥੋਂ ਜਦੋਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਗਏ ਨਾ ਬਾਬਾ ਸ੍ਰੀ ਚੰਦ ਜੀ, ਉਸ ਸਮੇਂ ਜੋਤੀ ਜੋਤ ਸਮਾ ਗਏ ਸੀ ਤੇ ਜਿਹੜੀ ਉਹਨਾਂ ਦੀ ਰੱਖ ਸੀ ਨਾ ਚਾਦਰ ਦੀ, ਉਸ ਸਮੇਂ ਉੱਥੇ ਗਾਗਰ ਦੇ ਵਿੱਚ ਦੱਬੀ ਹੋਈ। ਤੇ ਬਾਬਾ ਸ੍ਰੀ ਚੰਦ ਜੀ ਦਰਸ਼ਨ ਕਰਨ ਕਰਨ ਗਏ ਆ ਤੇ ਉਹ ਰਾਵੀ ਨੇ ਫਿਰ ਢਾਲ ਲਾਈ ਤੇ ਜਿਹੜੀ ਸੋਨੇ ਦੀ ਗਾਗਰ ਦੇ ਵਿੱਚ ਰੱਖ ਸੀ ਨਾ, ਉਹ ਫਿਰ ਡੇਰਾ ਬਾਬਾ ਨਾਨਕ ਲੈ ਆਏ। ਇੱਥੋਂ ਫਿਰ ਇੱਕ ਦਿਨ ਲਖਮੀ ਚੰਦ ਜੀ ਗਏ ਆ ਕਿ ਆਪਣੇ ਪਿਤਾ ਦੇ ਦਰਸ਼ਨ ਕਰਨ ਵਾਸਤੇ। ਜਦੋਂ ਦਰਸ਼ਨ ਕਰਕੇ ਵਾਪਸ ਮੁੜੇ ਨਾ, ਤੇ ਫਿਰ ਇੱਥੇ ਨਾਲ ਹੀ ਰਾਵੀ ਚੱਲਦੀ ਸੀ, ਉਹ ਰਾਵੀ ਪਾਰ ਕੀਤੀ ਤੇ ਉਹਨਾਂ ਨੂੰ ਕੀ ਹੋਇਆ ਕਿ ਉਹਨਾਂ ਇੱਕ ਖਰਗੋਸ਼ ਮਾਰਿਆ, ਇੱਕ ਹਰਨ ਮਾਰਿਆ ਤੇ ਸਿੱਧੇ ਇੱਥੇ ਦਰਬਾਰ ਆ ਗਏ ਬਾਬਾ ਸ੍ਰੀ ਚੰਦ ਜੀ ਦੇ। ਉਸ ਸਮੇਂ ਬਾਬਾ ਸ੍ਰੀ ਚੰਦ ਜੀ ਦੇ ਨੇਤਰ ਖੁੱਲ੍ਹੇ ਸੀ ਤੇ ਇਹ ਆਖਣ ਲੱਗੇ ਕਿ ਭਰਾਤਾ ਜੀ ਆ ਜਾਓ।
ਇਹ ਤੁਹਾਂ ਆਂਦੇ ਵੀ ਜੀਵ ਹੱਤਿਆ ਕੀਤੀ ਹੈ, ਤੁਹਾਨੂੰ ਲੇਖਾ ਦੇਣਾ ਪੈਣਾ। ਉਹ ਆਂਦੇ ਅਸੀਂ ਗੁਰੂ ਨਾਨਕ ਦੇਵ ਦੇ ਬੇਟੇ ਆ, ਸਾਨੂੰ ਕੋਈ ਲੇਖਾ ਨਹੀਂ ਦੇਣਾ ਪੈਣਾ। ਬਹਿਸ ਹੋ ਗਈ ਤੇ ਬਾਬਾ ਸ੍ਰੀ ਚੰਦ ਆਂਦੇ ਵੀ ਭਾਵੇਂ ਤੁਸੀਂ ਬਾਬੇ ਨਾਨਕ ਦੇ ਪੁੱਤਰ ਹੋ ਤੇ ਪਿਤਾ ਅੱਗੇ ਤੇ ਸੱਚਖੰਡ 'ਚ ਹਿਸਾਬ ਦੇਣਾ ਪੈਣਾ ਜਿਹੜਾ ਤੁਸੀਂ ਕਰਮ ਕੀਤਾ। ਫਿਰ ਉਹ ਸੋਚਾਂ 'ਚ ਪੈ ਗਏ। ਬਾਬਾ ਸ੍ਰੀ ਚੰਦ ਜੀ ਬੈਠੇ ਨੇ ਤੇ ਲਖਮੀ ਚੰਦ ਜੀ ਉਹਨਾਂ ਉੱਧਰ ਘੋੜਾ ਬੱਧਾ, ਉੱਥੋਂ ਮੁੜ ਕੇ ਘੋੜਾ ਉਤਰਿਆ ਤੇ ਕਦੀ ਇੱਧਰ ਨੂੰ ਜਾਣ ਕਦੀ ਇੱਧਰ ਨੂੰ, ਤੇ ਧਰਮ ਪਤਨੀ ਅੰਦਰੋਂ ਨਿਕਲੀ ਆਖਣ ਲੱਗੇ ਵੀ ਮਹਾਰਾਜ ਕੀ ਗੱਲ ਆ, ਤੁਸੀਂ ਜਲ ਵੀ ਨਹੀਂ ਅੱਜ ਛਕਿਆ, ਅੱਗੇ ਜਲ ਮੰਗਦੇ। ਉਹ ਆਂਦੇ ਵੀ ਸਾਨੂੰ ਹੁਕਮ ਹੋ ਗਿਆ, ਅਸੀਂ ਸੱਚਖੰਡ ਨੂੰ ਲੇਖਾ ਦੇਣ ਜਾਣਾ, ਬੇਟਾ ਕਿੱਥੇ? ਇਸ ਦਰਬਾਰ ਅੰਦਰ ਬੇਟਾ ਹੈ ਉਹਨਾਂ ਦਾ ਧਰਮਚੰਦ। ਉਹਨੂੰ ਫਿਰ ਉਹਨਾਂ ਨੇ ਕੁਛਰ ਚੁੱਕਿਆ, ਨਾਲ ਧਰਮ ਪਤਨੀ, ਨਾਲ ਹੀ ਘੋੜਾ, ਨਾਲ ਹੀ ਕੁੱਤਾ। ਬਾਬਾ ਸ੍ਰੀ ਚੰਦ ਜੀ ਨੂੰ ਮੱਥਾ ਟੇਕ ਕੇ ਇੱਥੋਂ ਫਿਰ ਸੱਚ ਟਾਹਲੀ ਲਾਗੋਂ ਸੱਚਖੰਡ ਨੂੰ ਫਿਰ ਉੱਡ ਗਏ। ਜਦੋਂ ਉੱਡਦੇ ਜਾਂਦੇ ਆ ਤੇ ਫਿਰ ਭਾਈ ਕਮਲੀਆ ਜੀ ਨੇ ਆਖਿਆ ਕਿ ਮਹਾਰਾਜ ਵੀਰ ਤੁਹਾਡਾ ਲੇਖਾ ਦੇਣ ਗਿਆ ਵਾ ਤੇ ਤੁਹਾਡੀ ਅੰਸ਼ ਕਿੱਦਾਂ ਚੱਲੇਗੀ? ਫਿਰ ਬਾਬਾ ਸ੍ਰੀ ਚੰਦ ਜੀ ਨੇ ਜਦੋਂ ਨੇਤਰ ਖੋਲ੍ਹੇ ਤੇ ਫਿਰ ਇਹਨਾਂ ਆਪਣੀ ਖੱਬੀ ਬਾਂਹ ਜਿਹੜੀ ਸੱਚਖੰਡ ਨੂੰ ਵਧਾਈ, ਚਾਰ ਯੋਜਨ ਵੀਹ ਮੀਲ ਬਣਦਾ। ਫਿਰ ਉਹਨਾਂ ਨੇ ਆਖਿਆ ਵੀ ਸਾਨੂੰ ਬੱਚਾ ਦਿਓ, ਉਹਨਾਂ ਬੱਚਾ ਨਹੀਂ ਦਿੱਤਾ। ਫਿਰ ਧਰਮ ਪਤਨੀ ਨੇ ਕਿਹਾ ਵੀ ਮਹਾਰਾਜ ਬੱਚਾ ਦਿਓ, ਸਾਡੀ ਇੱਕ ਯਾਦਗਾਰ ਰਹੇਗੀ। ਉਹ ਬੱਚਾ ਫਿਰ ਉਹਨਾਂ ਨੇ ਸੱਚਖੰਡ ਤੋਂ ਥੱਲੇ ਉਤਾਰਿਆ। ਤਿੰਨ ਦਿਨ ਬੱਚਾ ਕੋਲ ਰਿਹਾ ਤੇ ਦੁੱਧ ਮੰਗੇ। ਧਰਮਚੰਦ ਜਦੋਂ ਦੁੱਧ ਮੰਗਿਆ ਬਾਲਕ ਨੇ ਤੇ ਉਹਨੇ ਰੋਣਾ ਸ਼ੁਰੂ ਕਰਤਾ ਤੇ ਫਿਰ ਬਾਬਾ ਸ੍ਰੀ ਚੰਦ ਜੀ ਨੇ ਆਪਣੇ ਸੱਜੇ ਪੈਰ ਦੇ ਅੰਗੂਠੇ ਚੋਂ ਦੁੱਧ ਪਿਲਾਇਆ, ਸ਼ਕਤੀ ਦੇ ਨਾਲ ਦੁੱਧ ਨਿਕਲਿਆ। ਮਾਤਾ ਪਿਤਾ ਦੀ ਸੇਵਾ ਬਾਬਾ ਸ੍ਰੀ ਚੰਦ ਜੀ ਨੇ ਕੀਤੀ ਆ। ਉਹ ਫਿਰ ਵੱਡੇ ਹੋਏ ਆ, ਵੱਡੇ ਹੋਏ ਤੇ ਫਿਰ ਜਿੱਥੇ ਜਿੱਥੇ ਬਾਬਾ ਸ੍ਰੀ ਚੰਦ ਜੀ ਗਏ ਉਹ ਧਰਮਚੰਦ ਨੂੰ ਨਾਲ ਨਾਲ ਰੱਖਿਆ। ਜਵਾਨ ਹੋਏ ਆ, ਫਿਰ ਬਾਬਾ ਸ੍ਰੀ ਚੰਦ ਨੇ ਉਹਨਾਂ ਦੀ ਸ਼ਾਦੀ ਕੀਤੀ। ਸ਼ਾਦੀ ਤੋਂ ਬਾਅਦ ਉਹਨਾਂ ਦਾ ਸਮਾਂ ਪਿਆ ਤੇ ਉਹਨਾਂ ਦੇ ਦੋ ਬੇਟੇ ਹੋਏ ਆ, ਮਾਨਕ ਚੰਦ ਤੇ ਮਿਹਰ ਚੰਦ, ਜਿਨ੍ਹਾਂ ਦੇ ਨਾਂ ਤੇ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਗੁਰਦੁਆਰਾ ਚੱਲਦਾ ਉਹਨਾਂ ਦੇ ਨਾਂ ਤੋਂ। ਤੇ ਉਹ ਇੱਥੋਂ ਦਾ ਇਤਿਹਾਸ ਹੈ ਸਾਧ ਸੰਗਤ ਜੀ। ਉਹ ਬਾਕੀ ਮੇਨ ਜਿਹੜੀ ਟਾਹਲੀ ਹੈ ਬਾਬਾ ਸ੍ਰੀ ਚੰਦ ਜੀ, ਉਹ ਬਾਬਾ ਸ੍ਰੀ ਚੰਦ ਨੇ ਦਾਤਣ ਕਰਕੇ ਗੱਡੀ ਸੀ ਉਸ ਸਮੇਂ, ਉਹ ਹਰੀ ਹੋਈ ਆ ਤੇ ਨਾਲ ਹੀ ਇੱਕ ਛੋਟਾ ਜਿਹਾ ਥੰਮ ਆ, ਉਹਨੂੰ ਚੌਥਾ ਤਾਪ ਆਂਹਦੇ ਆ। ਉਹਦੇ ਨਾਲ ਬਾਬਾ ਸ੍ਰੀ ਚੰਦ ਨੇ ਬੁਖਾਰ ਬੱਧਾ ਹੈ। ਜਿੰਨਾ ਮਰਜ਼ੀ ਪੁਰਾਤੇ ਤੋਂ ਪੁਰਾਤਨ ਬੁਖਾਰ ਹੋਵੇ, ਅੱਜ ਵੀ ਮਿੱਠੀਆਂ ਰੋਟੀਆਂ, ਦੋ ਪ੍ਰਸ਼ਾਦੇ, ਪੰਜ ਪ੍ਰਸ਼ਾਦੇ ਤੁਸੀਂ ਮਹਾਰਾਜ ਦੇ ਚਰਨਾਂ 'ਚ ਸੁੱਖੋ ਤੇ ਸਾਧ ਸੰਗਤ ਜੀ ਬੁਖਾਰ ਜਿਹੜਾ ਲੱਹ ਜਾਂਦਾ।
ਬਾਬਾ ਜੀ, ਜਿਵੇਂ ਦੂਜਾ, ਤੀਜਾ, ਚੌਥਾ, ਮਤਲਬ ਇਹ ਤਾਂ
ਇਹ ਚੌਥਾ ਉਸ ਸਮੇਂ ਅਸੀਂ ਪੁੱਛਿਆ ਸੀ ਮਹਾਂਪੁਰਸ਼ਾਂ ਨੂੰ, ਉਹ ਆਂਦੇ ਸੀ ਵੀ ਜਦੋਂ ਸੰਗਤਾਂ ਆਉਂਦੀਆਂ ਸੀ ਨਾ ਬਾਬਾ ਸ੍ਰੀ ਚੰਦ ਉਸ ਸਮੇਂ ਮਿਲਣ ਵਾਸਤੇ, ਜਿੱਦਾਂ ਹੁਣ ਵੀ ਸੰਗਤਾਂ ਆਈਆਂ ਨੇ, ਤੇ ਉਹ ਆਂਹਦੇ ਜਿਹਨੂੰ ਚੌਥਾ ਬੁਖਾਰ ਚੜ੍ਹ ਜਾਂਦਾ ਤੇ ਉਹ ਸਰੀਰ ਛੱਡ ਜਾਂਦਾ ਹੈ। ਉਹ ਸਾਰੇ ਨਿੰਮੋ ਝਾਣੇ ਹੋਏ ਤੇ ਇੱਕ ਦਿਨ ਬਾਬਾ ਜੀ ਆਂਦੇ ਵੀ ਤੁਹਾਡੇ ਚਿਹਰੇ ਬੜੇ ਉਦਾਸ ਆ, ਕੀ ਗੱਲ ਆ, ਤੁਸੀਂ ਕੂੰਦੇ ਬੋਲਦੇ, ਕੀ ਗੱਲ ਹੈ? ਉਹਨਾਂ ਚੋਂ ਸੰਗਤਾਂ ਦੇ ਇੱਕ ਜਾਣਾ ਉੱਠਿਆ, ਉੱਠ ਕੇ ਕਿਹਾ, ਮਹਾਰਾਜ ਸਾਨੂੰ ਹੋਰ ਕੋਈ ਚਿੰਤਾ ਨਹੀਂ, ਸਾਨੂੰ ਇੱਕ ਬੁਖਾਰ ਆਉਂਦਾ ਵਾ, ਉਹ ਜਿਹੜੇ ਜੀਅ ਨੂੰ ਚਾਰ ਦਿਨ ਚੜ੍ਹ ਜਾਂਦਾ ਨਾ, ਚੌਥੇ ਦਿਨ ਉਹਦੀ ਮਿੱਤਰਕ ਹੋ ਜਾਂਦੀ ਆ, ਉਹ ਬਚਦਾ ਨਹੀਂ। ਸਾਨੂੰ ਉਹਨੇ ਬੜਾ ਤੰਗ ਕੀਤਾ। ਉਸ ਸਮੇਂ ਬਾਬਾ ਸ਼੍ਰੀ ਚੰਦ ਉਹ ਟਾਹਲੀ ਦੇ ਨਾਲ ਬੰਨ੍ਹਤਾ, ਆਂਦਾ ਵੀ ਭਗਤਾ ਅੱਜ ਤੋਂ ਬਾਅਦ ਕਿਸੇ ਨੂੰ ਤੰਗ ਨਹੀਂ ਕਰਨਾ। ਉਸੇ ਬੁਖਾਰ ਦੇ ਨਾਲ ਫਿਰ ਬਾਬਾ ਸ਼੍ਰੀ ਚੰਦ ਨੇ ਕੀਲਤਾ ਵੀ ਅੱਜ ਤੋਂ ਬਾਅਦ ਕਿਸੇ ਨੂੰ ਬੁਖਾਰ ਇੱਦਾਂ ਦਾ ਨਹੀਂ ਹੋਊਗਾ। ਜੇ ਕੋਈ ਮਹੀਨਾ, ਦੋ ਮਹੀਨੇ ਜਾਂ ਸਾਲ ਨਿੱਕਾ ਨਿੱਕਾ ਬੁਖਾਰ ਨਹੀਂ ਹਟਦਾ, ਉਹ ਤੁਸੀਂ ਇੱਥੇ ਆਣ ਕੇ ਮੱਥਾ ਟੇਕੋ ਤੇ ਬੁਖਾਰ ਸਾਧ ਸੰਗਤ ਜੀ ਲੱਥਦਾ।
ਜਿਹੜੀ ਬਾਬਾ ਜੀ ਦੂਰ ਨੇੜੇ ਸੰਗਤਾਂ ਨੇ, ਉਹ ਕਿਸ ਟਾਈਮ ਮਤਲਬ ਉੱਥੋਂ ਫਿਰ ਮੰਨਤਾ ਜਿਹੜੀ ਮੰਨ ਲੈਂਦੇ ਆ?
ਉਹ ਫਿਰ ਇੱਦਾਂ ਵੀ ਅਸੀਂ ਇੱਕੋ ਬੇਨਤੀ ਕਰਦੇ ਹਾਂ ਵੀ ਮਿੱਠੀਆਂ ਰੋਟੀਆਂ ਨਾ ਮੰਨੀਆਂ ਹੁੰਦੀਆਂ ਜਵਾਰ ਵਾਂਗੂ ਮੋਟੀਆਂ ਮੋਟੀਆਂ, ਉਹ ਭਾਵੇਂ ਪੰਜ ਪ੍ਰਸ਼ਾਦੇ ਬਣਾ ਲਓ, ਗਿਆਰਾਂ ਬਣਾ ਲਓ, ਤੇ ਉਹਨਾਂ ਨੂੰ ਦੇਸੀ ਘਿਓ ਦੇ ਨਾਲ ਬਣਾਉਣੇ ਆ। ਤੇ ਜਿਹੜੇ ਬੱਚੇ ਦੇ ਨਾਮ ਆ, ਜੇ ਤੇ ਇੱਥੇ ਆ ਜਾਓ, ਆਪਾਂ ਅਰਦਾਸ ਬੇਨਤੀ ਕਰਕੇ ਆਪ ਹੀ ਪ੍ਰਸ਼ਾਦ ਛਕਦੇ ਹਾਂ, ਸੰਗਤ ਨੂੰ ਵੀ ਦਿੰਦੇ ਹਾਂ। ਤੇ ਜੇ ਓਪਰੇ ਥਾਂ ਤੋਂ ਹੁਣ ਜਿੱਦਾਂ ਕੋਈ ਦਿੱਲੀ ਵੱਲੋਂ ਆ ਜਾਏ, ਜਲੰਧਰੋਂ, ਕੋਈ ਸੰਗਤਾਂ ਆਉਂਦੀਆਂ ਹੀ ਰਹਿੰਦੀਆਂ, ਤੇ ਉਹਦਾ ਫਿਰ ਆਉਣਾ ਔਖਾ ਹੋ ਜਾਂਦਾ। ਉਹਨਾਂ ਨੂੰ ਇੱਕੋ ਗੱਲ ਕਹੀ ਆ ਵੀ ਘਰ ਨਹੀਂ ਤੁਸੀਂ ਪ੍ਰਸ਼ਾਦ ਵੰਡਣਾ, ਤੁਸੀਂ ਮਤਲਬ ਕੋਠੇ 'ਤੇ ਜਾਨਵਰਾਂ ਨੂੰ ਪਾ ਦਿਓ, ਜਾਂ ਜਿੱਥੇ ਕਿਤੇ ਜਾਨਵਰ ਕਬੂਤਰ ਹੁੰਦੇ ਅੱਜ ਕੱਲ੍ਹ ਲੋਕ ਦਾਣਾ ਪਾਉਂਦੇ ਆ, ਉੱਥੇ ਜਾ ਕੇ ਪਾ ਦਿਓ ਤੇ ਤੁਹਾਡਾ ਬੁਖਾਰ ਜਿਹੜਾ ਬਿਲਕੁਲ ਸਹੀ ਹੋ ਜਾਏਗਾ। ਕਿਉਂ ਜੇ ਉੱਦਾਂ ਪ੍ਰਸ਼ਾਦ ਕਿਸੇ ਨੂੰ ਦਓਗੇ, ਆਪਣੇ ਰਿਸ਼ਤੇਦਾਰ ਚਾਚੇ ਤਾਏ ਕਹਿੰਦੇ ਇਹਨਾਂ ਹਰੇ ਜਾਦੂ ਟੂਣਾ ਕੀਤਾ ਵਾ, ਉਹ ਵਹਿਮ 'ਚ ਨਹੀਂ ਅਸੀਂ ਪਾਉਂਦੇ। ਅਸੀਂ ਇੱਕੋ ਗੱਲ ਕਹੀ ਆ ਵੀ ਕਿਸੇ ਨੂੰ ਪ੍ਰਸ਼ਾਦ ਨਾ ਦਿਓ, ਉਹ ਤੁਸੀਂ ਜਾਨਵਰਾਂ ਨੂੰ ਪਾ ਦਿਓ। ਤੇ ਜੇ ਇੱਥੇ ਆ ਜਾਂਦੇ ਹੋ ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ ਭਰ ਸਕਦੇ ਹੋ, ਤੇ ਆਪਾਂ ਇੱਥੇ ਅਰਦਾਸ ਕਰਕੇ ਆਪ ਵੀ ਪ੍ਰਸ਼ਾਦ ਛਕਾਂਗੇ, ਸੰਗਤ ਨੂੰ ਕਰਾਂਗੇ ਅਰਦਾਸ ਬੇਨਤੀ ਅਸੀਂ ਆਪ ਖੁਦ ਕਰਦੇ ਹਾਂ।
ਮਤਲਬ ਕਿਤੇ ਵੀ ਸੰਗਤ ਜਿਹੜੀ ਬੈਠੀ ਹੈ ਉਹ ਮਤਲਬ ਕਿਤੇ ਕਿ
ਹਾਂ, ਕਿਤੇ ਵੀ ਬੈਠੀ, ਜਿੱਥੇ ਦੇਸਾਂ ਵਿਦੇਸ਼ਾਂ 'ਚ ਵੀ ਬੈਠੀ ਆ, ਉਹ ਉੱਥੇ ਆਪਣਾ ਮਤਲਬ ਬਾਬੇ ਸ੍ਰੀ ਚੰਦ ਨੂੰ, ਬਾਬੇ ਨਾਨਕ ਨੂੰ ਅਰਦਾਸ ਕਰਕੇ ਤੇ ਸੁੱਖ ਨਾਲ ਉੱਥੇ ਹੀ ਲਾ ਸਕਦੀ।
ਔਰ ਜਦੋਂ ਫਿਰ ਉਹਨਾਂ ਤੋਂ ਟਾਈਮ ਲੱਗਦਾ, ਫਿਰ ਇੱਥੇ ਆ ਕੇ ਨਤਮਸਤਕ ਹੋ ਜਾਂਦੇ।
ਹਾਂਜੀ ਹਾਂਜੀ ਹਾਂਜੀ, ਜਦੋਂ ਮਰਜ਼ੀ ਆ ਕੇ ਮੱਥਾ ਟੇਕ ਸਕਦੇ ਆ। ਹੁਣ ਕਿਸੇ ਵੇਲੇ ਹੁੰਦਾ ਆਪਾਂ ਆਪਣਾ ਵੀ ਵਿਹਲ ਵੀ ਹੁੰਦਾ, ਤੇ ਕਈ ਹੁਣ ਵਿਦੇਸ਼ਾਂ 'ਚ ਬੱਚੇ ਬੈਠੇ ਆ, ਪੰਜ ਸਾਲ ਜਾਂ ਚਾਰ ਸਾਲ ਨਹੀਂ ਆਇਆ ਜਾਂਦਾ, ਤੇ ਉਹ ਅਸੀਂ ਇਹੋ ਬੇਨਤੀ ਕਰਦੇ ਵੀ ਜਦੋਂ ਮਰਜ਼ੀ ਆਣ ਕੇ ਤੁਸੀਂ ਆਪਣਾ ਮੱਥਾ ਟੇਕ ਸਕਦੇ ਹੋ। ਪਰ ਜਿਹੜਾ ਉਹ ਆਪਣਾ ਮਿੱਠੀਆਂ ਰੋਟੀਆਂ ਪ੍ਰਸ਼ਾਦ ਸੁੱਖਿਆ ਵਾ, ਉਹ ਤੁਸੀਂ ਭਾਵੇਂ ਉੱਥੇ ਬੈਠੇ ਵੀ ਲਾ ਸਕਦੇ, ਕੋਈ ਗੱਲ ਨਹੀਂ।
ਉਹ ਵੀ ਜਿਵੇਂ ਛੋਟੇ ਜਿਵੇਂ ਬੱਚੇ ਹੋ ਜਾਂਦੇ, ਮਤਲਬ ਕਿਵੇਂ ਕਿਸ ਜਿਹੜੇ ਕਾਫੀ ਜਿਹੜੇ ਅਣਗਿਣਤ ਇੱਦਾਂ ਦੇ ਆ ਜਾਂਦੇ ਨੇ, ਮਤਲਬ ਬੱਚਿਆਂ ਦੇ ਹੋ ਜਾਂਦੇ ਜਾਂ ਹੋਰ ਬੁਖਾਰ ਨੂੰ ਲੈ ਕੇ ਆ ਜਾਂਦੇ ਆ, ਤੇ
ਉਹ ਵੀ ਆ ਸਕਦੇ ਆ, ਜਦੋਂ ਮਰਜ਼ੀ ਆ ਸਕਦੇ ਆ। ਹੁਣ ਪਰਸੋਂ ਚੌਥ ਗੱਲ ਆ, ਕੱਲ੍ਹ ਵੀ ਭੋਗਪੁਰ ਤੋਂ ਆਈਆਂ ਸੰਗਤ, ਕੁਛ ਬੇਗੋਵਾਲ ਤੋਂ ਆਈਆਂ ਸੰਗਤਾਂ, ਬੜੀ ਦੂਰੋਂ ਆਉਂਦੇ।
ਉਹ ਵੀ ਜਿਵੇਂ ਇੱਧਰ ਨਾਰਮਲ ਬੁਖਾਰ, ਜਿਵੇਂ ਟਾਈਫਾਇਡ ਜਿੱਦਾਂ ਸ- ਕਿਸੇ ਦੀ ਵੀ ਮੰਨਤਾ ਜਿਹੜੀ ਮੰਨ ਸਕਦੇ।
ਗੱਲ ਹੈ ਜੀ ਸ਼ਰਧਾ ਦੀ। ਆਪਾਂ ਆਣ ਕੇ ਬਾਬਾ ਸ੍ਰੀ ਚੰਦ ਦੇ ਚਰਨਾਂ 'ਚ, ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਵੀ ਸਤਿਗੁਰੂ ਇਹਨਾਂ ਦਾ ਬੁਖਾਰ ਜੋ ਵੀ ਪੁਰਾਤਨ ਆ ਦੂਰ ਕਰੋ। ਅੱਗੇ ਵੀ ਕਰਦੇ ਹੋ, ਹੁਣ ਵੀ ਕਰੋ। ਗੱਲ ਵਿਸ਼ਵਾਸ ਦੀ, ਜੇ ਉਹਨਾਂ ਮਨ ਰੱਖਿਆ, ਵਿਸ਼ਵਾਸ ਰੱਖਿਆ ਤੇ ਬਾਬਾ ਜੀ ਸਾਰਾ ਕੁਛ ਹੈ। ਜੇ ਵਿਸ਼ਵਾਸ ਨਹੀਂ ਤੇ ਜਿੱਥੇ ਮਰਜ਼ੀ ਕੋਈ ਘੁੰਮ ਲੇ, ਫਿਰ ਨਹੀਂ ਉਹਦਾ ਫਾਇਦਾ ਨਹੀਂ ਹੋਏਗਾ।
ਹੁਣ ਪਰਿਵਾਰਕ ਮੈਂਬਰ ਨੂੰ ਕਿਸੇ ਸਦੱਸਿਆ ਨੂੰ ਮਤਲਬ ਚੜ੍ਹਿਆ ਤਾਂ ਉੱਥੇ ਆਪ ਦੀ ਜਿਹੜੀ ਹੈ ਸੁਖਣਾ ਕਰ ਸਕਦਾ?
ਹਾਂਜੀ, ਉੱਥੋਂ ਸੁਖਣਾ।
ਤੇ ਮਤਲਬ ਜਿਵੇਂ ਉਹਨਾਂ ਭਰਪਾਈ ਹੋ ਜਾਂਦੀ ਤੇ ਜਿਹੜੀ ਤੁਸੀਂ ਪ੍ਰਸ਼- ਪ੍ਰਸ਼ਾਦ ਦਾ ਜ਼ਿਕਰ ਕੀਤਾ, ਉਹ ਮਤਲਬ ਪੰਛੀਆਂ ਨੂੰ ਜਾਂ ਕਿਵੇਂ ਮਤਲਬ ਕਰ ਸਕਦੇ?
ਮਤਲਬ ਜੇ ਉਹ ਇੱਥੇ ਆਉਣਾ ਚਾਹਣ ਤੇ ਚਲੋ ਗੁਰੂ ਘਰ ਚ ਨਾਲ ਹਾਜ਼ਰੀ ਭਰੀ ਜਾਂਦੀ ਹੈ, ਪਰਿਵਾਰਾਂ ਦੀ ਸੁੱਖ ਸ਼ਾਂਤੀ ਵਾਸਤੇ, ਅੰਨ ਧਨ ਚ ਬਰਕਤਾਂ ਪਾਉਂਦੀਆਂ, ਕਾਰੋਬਾਰ ਚ ਮਸ਼ੀਨਰੀਆਂ ਤੇ ਮਿਹਰ ਭਰਿਆ ਹੱਥ। ਹਾਂ, ਇਹ ਆ ਵੀ ਜੇ ਇੱਥੇ ਆ ਜਾਣ ਸਭ ਤੋਂ ਬਿਹਤਰ ਆ, ਤੇ ਜੇ ਨਹੀਂ ਆਇਆ ਜਾਂਦਾ, ਮਜਬੂਰੀ ਆ, ਤੇ ਫਿਰ ਉੱਥੋਂ ਹੀ ਪ੍ਰਸ਼ਾਦ ਜਿਹੜਾ ਨਾ, ਜਦੋਂ ਬਿਲਕੁਲ ਬੱਚਾ ਠੀਕ ਹੋ ਗਿਆ ਜਾਂ ਸ- ਬਜ਼ੁਰਗ ਆ ਜਾਂ ਭੈਣ ਆ, ਭਰਾ ਵਾ, ਤੇ ਜੇ ਨਹੀਂ ਆਇਆ ਜਾਂਦਾ ਮਜਬੂਰੀ ਨੂੰ, ਤੇ ਤੁਸੀਂ ਬਾਬੇ ਨਾਨਕ ਦਾ ਨਾਂ ਲੈ ਕੇ, ਬਾਬੇ ਸਿਰ ਚੰਦ ਦਾ ਤੇ ਗ੍ਰੰਥ ਸਾਹਿਬ ਦਾ, ਤੇ ਉੱਥੇ ਤੁਸੀਂ ਜਾਨਵਰਾਂ ਨੂੰ ਉਹ ਪ੍ਰਸ਼ਾਦੇ ਜਿਹੜੇ ਮਿੱਠੇ ਬਣਾਏ ਆ, ਉਹ ਤੁਸੀਂ ਜਾਨਵਰਾਂ ਨੂੰ ਪਾ ਸਕਦੇ।
ਬ- ਬਾਬਾ ਇਹ ਕਿਸ ਰੂਟ ਤੇ ਜਿਹੜਾ ਸਥਾਨ ਪੈ ਜਾਂਦਾ ਡੇਰਾ ਬਾਬਾ ਨਾਨਕ ਸਾਹਿਬ ਜੀ ਚੋਲਾ ਸਾਹਿਬ?
ਇਹ ਡੇਰਾ ਬਾਬਾ ਨਾਨਕ ਤੋਂ ਜਿਹੜਾ ਇੱਕ ਕੋਰੀਡੋਰ ਬਣਿਆ ਨਾ, ਉਹਦੇ ਵਿੱਚੋਂ ਚੋਲਾ ਸਾਹਿਬ ਦੇ ਗੁਰਦੁਆਰੇ ਤੋਂ ਇੱਕ ਸਿੱਧਾ ਚੜ੍ਹਦੇ ਨੂੰ ਰਸਤਾ ਨਿਕਲਦਾ। ਇਹ ਪਿੰਡ ਪੈਂਦਾ ਪੱਖੋ ਟਾਹਲੀ ਸਾਹਿਬ, ਨਜ਼ਦੀਕ ਕਿਲੋਮੀਟਰ ਤੇ ਜਾ ਕੇ ਸਾਧਾਂ ਵਾਲੀ ਪੈਂਦਾ, ਉਸ ਤੋਂ ਅੱਗੇ ਜਾ ਕੇ ਹਰੂਵਾਲ ਆ ਜਾਂਦਾ ਵੱਡੇ ਹਾਈਵੇ ਰੋਡ ਤੇ। ਤੇ ਜੇ ਕਲਾਨੌਰ ਦੀ ਤਰਫ ਤੋਂ ਆਓ ਤੇ ਫਿਰ ਸਿੱਧਾ ਹਰੂਵਾਲ ਤੋਂ ਪ- ਸਾਧਾਂ ਵਾਲੀ, ਸਾਧਾਂ ਵਾਲੀ ਦੇ ਨਾਲ ਹੀ ਇੱਥੇ ਬਾਬਾ ਸ਼੍ਰੀ ਚੰਦ ਦਾ ਸਥਾਨ ਆ। ਅਗਲੇ ਪਾਸੇ ਕੋਰੀਡੋਰ ਆ ਜਾਂਦਾ ਜਦੋਂ ਪਾਕਿਸਤਾਨ ਨੂੰ ਮਤਲਬ ਸੰਗਤਾਂ ਜਾਂਦੀਆਂ ਨੇ, ਤੇ ਉਸ ਤੋਂ ਅੱਧਾ ਕਿਲੋਮੀਟਰ ਅੱਗੇ ਜਾ ਕੇ ਤੇ ਸੱਚਖੰਡ ਚੋਲਾ ਸਾਹਿਬ ਗੁਰਦੁਆਰਾ ਆ ਜਾਂਦਾ।
ਹੁਣ ਬਾਬਾ ਜੀ ਸੁਖਣਾ ਮਤਲਬ ਸੁਖਨੇ ਦੇ ਉਸ ਤੋਂ ਕੁਝ ਹੀ ਦਿਨਾਂ ਬਾਅਦ ਜਿਹੜੀ ਆ ਮਤਲਬ ਫਰਕ ਜਿਹੜਾ
ਲਾਉਣੀ ਚਾਹੀਦੀ ਹੈ, ਹਾਂਜੀ। ਕਿਸੇ ਵੇਲੇ ਜ਼ਿਆਦਾ ਸਮਾਂ ਹੋ ਜੇ ਤੇ ਯਾਦ ਭੁੱਲ ਜਾਂਦੀ ਹੈ, ਤੇ ਫਿਰ ਕਿਸੇ ਵੇਲੇ ਵਿਗਾਰ ਵੀ ਹੁੰਦਾ ਵਾ, ਤੇ ਫਿਰ ਲੋਕ ਆਣ ਕੇ ਦੱਸਦੇ ਆ ਵੀ ਬਾਬਾ ਜੀ ਸਾਡੇ ਕੋਲ ਭੁੱਲ ਨਾ ਹੋ ਗਈ। ਅਸਲ ਤੇ ਜਦੋਂ ਵੀ ਮਹੀਨੇ 'ਚ ਦਸਾਂ ਦਿਨਾਂ ਦੇ ਵਿੱਚ ਤੁਹਾਡੀ ਮੰਨਤਾ ਪੂਰੀ ਹੁੰਦੀ ਆ ਤੇ ਸੁਖਨਾ ਜ਼ਰੂਰੀ ਜਿਹੜੀ ਆ ਲਾਉਣੀ ਜ਼ਰੂਰੀ ਚਾਹੀਦੀ ਜੀ।
ਇਹ ਸਨ ਬਾਬਾ ਜੀ ਜਿਨ੍ਹਾਂ ਨੇ ਗੁਰਦੁਆਰਾ ਲੈ ਕੇ ਜਿਹੜੀ ਆ ਸਾਰਾ ਇਤਿਹਾਸ ਤੋਂ ਜਿਹੜੀ ਆ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।